ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ।
ਹਾਂਜੀ ਮੈਂਬਰ ਸਾਹਿਬ, ਕੱਲ੍ਹ ਨੂੰ ਕਾਹਦੇ ਕਾਹਦੇ ਫਾਰਮ ਭਰੇ ਜਾਣਗੇ, ਕਿਸ ਵਿਸ਼ੇ 'ਚ ਅੱਜ ਇਕੱਠ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਜੀ ਜਿਹੜੇ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ, ਜਿਵੇਂ ਕਿ ਜਿਹੜਾ 5 ਲੱਖ ਵਾਲਾ ਬੀਮੇ ਵਾਲਾ ਕਾਰਡ ਆ ਉਹਦਾ, ਤੇ ਕਿਸਾਨੀ ਜਿਹੜਾ 6000 ਮੋਦੀ ਸਰਕਾਰ, ਕੇਂਦਰ ਸਰਕਾਰ ਵੱਲੋਂ ਆਉਂਦਾ ਉਹਦਾ, ਤੇ ਕੱਚੇ ਘਰਾਂ ਵਾਸਤੇ, ਉਹਨਾਂ ਵਾਸਤੇ, ਤੇ ਵਿਧਵਾ ਪੈਨਸ਼ਨ ਤੇ ਬੁਢਾਪੇ ਪੈਨਸ਼ਨ ਵਾਲੇ, ਇਹਨਾਂ ਦੇ ਕਾਗਜ਼ ਭਰੇ ਜਾਣਗੇ ਜੀ ਫਾਰਮ ਆਨਲਾਈਨ।
ਉਹ ਕੱਲ੍ਹ ਨੂੰ ਪਿੰਡ ਵਾਲੇ ਲਾਹਾ ਲੈ ਸਕਦੇ ਨੇ ਜਾਂ ਕੋਈ ਹੋਰ ਬਾਹਰੋਂ ਵੀ ਆ ਸਕਦਾ?
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ ਪੰਚਾਇਤ ਦੀ।
ਠੀਕ ਹੈ।
ਹਾਂ।
ਪੰਚਾਇਤ ਵੱਲੋਂ ਲਗਾਇਆ।
ਆਲੇ ਦੁਆਲੇ ਪਿੰਡਾਂ ਵੱਲੋਂ ਵੀ ਆ ਸਕਦੇ ਨੇ।
ਠੀਕ ਹੈ।
ਹਾਂ ਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਮਤਲਬ ਕੀ ਕੀ ਸੁਵਿਧਾਵਾਂ ਮਿਲਣਗੀਆਂ ਲੋਕਾਂ ਨੂੰ, ਉਹ ਤਾਂ ਦੱਸਤਾ ਇਹਨਾਂ ਨੇ। ਉਹਦੇ ਵਿੱਚ ਮਤਲਬ ਕੀ ਕੀ ਡਾਕੂਮੈਂਟ ਚਾਹੀਦੇ, ਉਹ ਦੱਸ ਦਿਓ ਮਾੜਾ ਜਿਹਾ।
ਪਹਿਲਾਂ ਤਾਂ ਮੀਡੀਆ ਨੂੰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਨੂੰ ਪੰਚਾਇਤ ਅਤੇ ਲੋਕ ਸੇਵਾ ਕਲੱਬ ਵੱਲੋਂ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਆਯੁਸ਼ਮਾਨ ਕਾਰਡ 70 ਸਾਲ ਤੋਂ ਵੱਧ ਉਮਰ, ਜਿਨ੍ਹਾਂ ਨੂੰ ਲੋੜੀਂਦਾ ਦਸਤਾਵੇਜ਼ ਆਧਾਰ ਕਾਰਡ ਇਕੱਲਾ, ਆਯੁਸ਼ਮਾਨ ਕਾਰਡ 5 ਲੱਖ ਤੱਕ ਦਾ ਮੁਫਤ ਬੀਮਾ, ਮੁਫਤ ਇਲਾਜ ਵਾਲਾ ਕਾਰਡ, ਉਹ 'ਚ ਆਧਾਰ ਕਾਰਡ, ਰਾਸ਼ਨ ਕਾਰਡ, ਜੇ ਫਾਰਮ ਆਧਾਰ ਕਾਰਡ ਤੇ ਮੋਬਾਈਲ ਨਾਲ ਅਟੈਚ ਆਧਾਰ ਕਾਰਡ। ਜੇ ਫਾਰਮ ਇਕੱਲਾ ਜਨਰਲ ਕੈਟਾਗਰੀ ਵਾਸਤੇ ਜ਼ਰੂਰੀ ਹੈ, ਦੂਜੀ ਵਾਸਤੇ ਜ਼ਰੂਰੀ ਨਹੀਂ। ਬਾਕੀ ਉਸ ਤੋਂ ਬਾਅਦ ਕਿਸਾਨ ਜਿਹੜੇ 6000 ਰੁਪਇਆ ਸਾਲ ਦਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਉਹ ਇਕੱਲੇ ਕਿਸਾਨਾਂ ਵਾਸਤੇ, ਜਿਹਦੇ ਨਾਲ ਜ਼ਮੀਨ ਆ ਉਹਨਾਂ ਵਾਸਤੇ ਚਾਹੀਦਾ ਆਪਾਂ ਨੂੰ ਆਧਾਰ ਕਾਰਡ, ਜੇ ਫਾਰਮ, ਨਵੀਂ ਫਰਦ ਤੇ ਆਧਾਰ ਕਾਰਡ ਤੇ ਲਿੰਕ ਮੋਬਾਈਲ ਨੰਬਰ। ਉਸ ਤੋਂ ਬਾਅਦ ਜੀ ਆਵਾਸ ਯੋਜਨਾ ਕੱਚੇ ਘਰਾਂ ਵਾਸਤੇ, ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਆਧਾਰ card, ration card, J form, PAN card, bank ਦਾ ਖਾਤਾ, ਜ਼ਮੀਨ ਦੇ ਦਸਤਾਵੇਜ਼ ਤੇ ਆਮਦਨ ਤੇ ਫੋਟੋਆਂ, ਠੀਕ ਹੈ ਜੀ। ਤੇ ਇੱਕ ਪੈਨਸ਼ਨ ਹੈ ਜੀ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ, ਇਹਦੇ ਵਾਸਤੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਬੈਂਕ ਦਾ ਖਾਤਾ ਜੀ।
ਇਹਦਾ ਸਮਾਂ ਦੱਸ ਦਿਓ ਇੱਕ ਨਾਲ ਨਾਲ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਠੀਕ ਹੈ ਜੀ।
ਸਾਰੇ ਵੱਧ ਤੋਂ ਵੱਧ ਪਹੁੰਚਣ ਜੀ ਪਿੰਡ ਵਾਸੀ, ਸਹੂਲਤ ਦਾ ਲਾਭ ਲੈਣ, ਫਾਰਮ ਸਾਰਿਆਂ ਦੇ ਭਰ ਕੇ, ਇਹਨਾਂ ਦਾ ਇਹ ਨਹੀਂ ਵੀ ਇਕੱਲੇ ਭਰ ਕੇ ਛੱਡਾਂਗੇ, ਇਹਨਾਂ ਦੀ ਉਦੋਂ ਬਾਅਦ ਅਸੀਂ ਵੈਰੀਫਾਈ ਕਰਕੇ ਇਹਨਾਂ ਨੂੰ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਹੋ ਸਕੇ।
ਠੀਕ ਹੈ ਜੀ। ਹੋਰ ਪਿੰਡ ਦੇ ਕੀ ਕੀ ਕੰਮ ਕਾਰ ਹੋ ਰਹੇ ਨੇ?
ਕੰਮ ਪਿੰਡ ਦੇ ਚੱਲ ਰਹੇ ਨੇ ਜੀ, ਰੂਟੀਨ ਵਾਈਜ਼ ਇਹ ਤਾਂ ਚੱਲੀ ਜਾਣਗੇ, ਗਲੀਆਂ ਨਾਲੀਆਂ ਤਾਂ ਪਿੰਡ ਦੇ ਕਰੀ ਜਾਵਾਂਗੇ। ਚਲੋ ਨਵੀਆਂ ਗ੍ਰਾਂਟਾਂ ਹੁਣ ਮੰਤਰੀ ਸਾਹਿਬ ਹੋਰੀ ਆਣਗੇ, ਆ ਜਾਣਗੇ ਹੁਣ ਪੰਜਾਬ 'ਚ, ਹੁਣ ਪੰਜਾਬ 'ਚ ਕੰਮ ਕਰਾਂਗੇ। ਤੇ ਵਧੀਆ ਜਗ੍ਹਾ ਸਾਡੇ ਪਿੰਡ ਛਾਜਲੀ ਮੇਨ ਬਾਜ਼ਾਰ ਪਰਸ਼ੂਰਾਮ ਧਰਮਸ਼ਾਲਾ 'ਚ ਜੀ, ਚੌਂਕ ਦੇ ਲਵੇ ਨਾਲ ਲੱਗਦੀ ਪੰਡਤਾਂ ਦੀ ਧਰਮਸ਼ਾਲਾ ਹੈ, ਉੱਥੇ ਜੀ 10:30 ਵਜੇ ਤੋਂ 4 ਵਜੇ ਤੱਕ।
ਉਰੇ ਆ ਜਾ ਉਰੇ।
ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ।
ਹਾਂਜੀ ਮੈਂਬਰ ਸਾਹਿਬ, ਕੱਲ੍ਹ ਨੂੰ ਕਾਹਦੇ ਕਾਹਦੇ ਫਾਰਮ ਭਰੇ ਜਾਣਗੇ, ਕਿਸ ਵਿਸ਼ੇ 'ਚ ਅੱਜ ਇਕੱਠ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਜੀ ਜਿਹੜੇ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ, ਜਿਵੇਂ ਕਿ ਜਿਹੜਾ 5 ਲੱਖ ਵਾਲਾ ਬੀਮੇ ਵਾਲਾ ਕਾਰਡ ਆ ਉਹਦਾ, ਤੇ ਕਿਸਾਨੀ ਜਿਹੜਾ 6000 ਮੋਦੀ ਸਰਕਾਰ, ਕੇਂਦਰ ਸਰਕਾਰ ਵੱਲੋਂ ਆਉਂਦਾ ਉਹਦਾ, ਤੇ ਕੱਚੇ ਘਰਾਂ ਵਾਸਤੇ ਉਹਨਾਂ ਵਾਸਤੇ, ਤੇ ਵਿਧਵਾ ਪੈਨਸ਼ਨ ਤੇ ਬੁਢਾਪੇ ਪੈਨਸ਼ਨ ਵਾਲੇ, ਇਹਨਾਂ ਦੇ ਕਾਗਜ਼ ਭਰੇ ਜਾਣਗੇ ਜੀ ਫਾਰਮ ਆਨਲਾਈਨ।
ਉਹ ਕੱਲ੍ਹ ਨੂੰ ਪਿੰਡ ਵਾਲੇ ਲਾਹਾ ਲੈ ਸਕਦੇ ਨੇ ਜਾਂ ਕੋਈ ਹੋਰ ਬਾਹਰੋਂ ਵੀ ਆ ਸਕਦਾ?
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ ਪੰਚਾਇਤ ਦੀ।
ਠੀਕ ਹੈ।
ਹਾਂ।
ਪੰਚਾਇਤ ਵੱਲੋਂ ਲਗਾਇਆ।
ਆਲੇ ਦੁਆਲੇ ਪਿੰਡਾਂ ਵੱਲੋਂ ਵੀ ਆ ਸਕਦੇ ਨੇ।
ਠੀਕ ਹੈ।
ਹਾਂ ਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਮਤਲਬ ਕੀ ਕੀ ਸੁਵਿਧਾਵਾਂ ਮਿਲਣਗੀਆਂ ਲੋਕਾਂ ਨੂੰ, ਉਹ ਤਾਂ ਦੱਸਤਾ ਇਹਨਾਂ ਨੇ। ਉਹਦੇ ਵਿੱਚ ਮਤਲਬ ਕੀ ਕੀ ਡਾਕੂਮੈਂਟ ਚਾਹੀਦੇ, ਉਹ ਦੱਸ ਦਿਓ ਮਾੜਾ ਜਿਹਾ।
ਪਹਿਲਾਂ ਤਾਂ ਮੀਡੀਆ ਨੂੰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਨੂੰ ਪੰਚਾਇਤ ਅਤੇ ਲੋਕ ਸੇਵਾ ਕਲੱਬ ਵੱਲੋਂ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਆਯੁਸ਼ਮਾਨ ਕਾਰਡ 70 ਸਾਲ ਤੋਂ ਵੱਧ ਉਮਰ ਜਿਨ੍ਹਾਂ ਨੂੰ ਲੋੜੀਂਦਾ ਦਸਤਾਵੇਜ਼ ਆਧਾਰ ਕਾਰਡ ਇਕੱਲਾ, ਆਯੁਸ਼ਮਾਨ ਕਾਰਡ 5 ਲੱਖ ਤੱਕ ਦਾ ਮੁਫਤ ਬੀਮਾ, ਮੁਫਤ ਇਲਾਜ ਵਾਲਾ ਕਾਰਡ, ਉਹ 'ਚ ਆਧਾਰ card, ration card, J form Aadhaar card ਤੇ ਮੋਬਾਈਲ ਨਾਲ ਅਟੈਚ ਆਧਾਰ ਕਾਰਡ। ਜੇ ਫਾਰਮ ਇਕੱਲਾ ਜਨਰਲ ਕੈਟਾਗਰੀ ਵਾਸਤੇ ਜ਼ਰੂਰੀ ਹੈ, ਦੂਜੀ ਵਾਸਤੇ ਜ਼ਰੂਰੀ ਨਹੀਂ। ਬਾਕੀ ਉਸ ਤੋਂ ਬਾਅਦ ਕਿਸਾਨ ਜਿਹੜੇ 6000 ਰੁਪਇਆ ਸਾਲ ਦਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਉਹ ਇਕੱਲੇ ਕਿਸਾਨਾਂ ਵਾਸਤੇ, ਜਿਹਦੇ ਨਾਲ ਜ਼ਮੀਨ ਆ ਉਹਨਾਂ ਵਾਸਤੇ ਚਾਹੀਦਾ ਆਪਾਂ ਨੂੰ ਆਧਾਰ ਕਾਰਡ, ਜੇ ਫਾਰਮ, ਨਵੀਂ ਫਰਦ ਤੇ ਆਧਾਰ ਕਾਰਡ ਤੇ ਲਿੰਕ ਮੋਬਾਈਲ ਨੰਬਰ। ਉਸ ਤੋਂ ਬਾਅਦ ਜੀ ਆਵਾਸ ਯੋਜਨਾ ਕੱਚੇ ਘਰਾਂ ਵਾਸਤੇ, ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਆਧਾਰ card, ration card, J form, PAN card, bank ਦਾ ਖਾਤਾ, ਜ਼ਮੀਨ ਦੇ ਦਸਤਾਵੇਜ਼ ਤੇ ਆਮਦਨ ਤੇ ਫੋਟੋਆਂ, ਠੀਕ ਹੈ ਜੀ। ਤੇ ਇੱਕ ਪੈਨਸ਼ਨ ਹੈ ਜੀ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ, ਇਹਦੇ ਵਾਸਤੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਬੈਂਕ ਦਾ ਖਾਤਾ ਜੀ।
ਇਹਦਾ ਸਮਾਂ ਦੱਸ ਦਿਓ ਇੱਕ ਨਾਲ ਨਾਲ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਠੀਕ ਹੈ ਜੀ।
ਸਾਰੇ ਵੱਧ ਤੋਂ ਵੱਧ ਪਹੁੰਚਣ ਜੀ ਪਿੰਡ ਵਾਸੀ, ਸਹੂਲਤ ਦਾ ਲਾਭ ਲੈਣ, ਫਾਰਮ ਸਾਰਿਆਂ ਦੇ ਭਰ ਕੇ। ਇਹਨਾਂ ਦਾ ਇਹ ਨਹੀਂ ਵੀ ਇਕੱਲੇ ਭਰ ਕੇ ਛੱਡਾਂਗੇ, ਇਹਨਾਂ ਦੀ ਉਦੋਂ ਬਾਅਦ ਅਸੀਂ ਵੈਰੀਫਾਈ ਕਰਕੇ ਇਹਨਾਂ ਨੂੰ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਹੋ ਸਕੇ।
ਠੀਕ ਹੈ ਜੀ। ਹੋਰ ਪਿੰਡ ਦੇ ਕੀ ਕੀ ਕੰਮ ਕਾਰ ਹੋ ਰਹੇ ਨੇ?
ਕੰਮ ਪਿੰਡ ਦੇ ਚੱਲ ਰਹੇ ਨੇ ਜੀ, ਰੂਟੀਨ ਵਾਈਜ਼ ਇਹ ਤਾਂ ਚੱਲੀ ਜਾਣਗੇ, ਗਲੀਆਂ ਨਾਲੀਆਂ ਤਾਂ ਪਿੰਡ ਦੇ ਕਰੀ ਜਾਵਾਂਗੇ। ਚਲੋ ਨਵੀਆਂ ਗ੍ਰਾਂਟਾਂ ਹੁਣ ਮੰਤਰੀ ਸਾਹਿਬ ਹੋਰੀ ਆਣਗੇ, ਆ ਜਾਣਗੇ ਹੁਣ ਪੰਜਾਬ 'ਚ, ਹੁਣ ਪੰਜਾਬ 'ਚ ਕੰਮ ਕਰਾਂਗੇ। ਤੇ ਵਧੀਆ ਜਗ੍ਹਾ ਸਾਡੇ ਪਿੰਡ ਛਾਜਲੀ ਮੇਨ ਬਾਜ਼ਾਰ ਪਰਸ਼ੂਰਾਮ ਧਰਮਸ਼ਾਲਾ 'ਚ ਜੀ, ਚੌਂਕ ਦੇ ਲਵੇ ਨਾਲ ਲੱਗਦੀ ਪੰਡਤਾਂ ਦੀ ਧਰਮਸ਼ਾਲਾ ਹੈ, ਉੱਥੇ ਜੀ 10:30 ਵਜੇ ਤੋਂ 4 ਵਜੇ ਤੱਕ।
ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ।
ਹਾਂਜੀ ਮੈਂਬਰ ਸਾਹਿਬ, ਕੱਲ੍ਹ ਨੂੰ ਕਾਹਦੇ ਕਾਹਦੇ ਫਾਰਮ ਭਰੇ ਜਾਣਗੇ, ਕਿਸ ਵਿਸ਼ੇ 'ਚ ਅੱਜ ਇਕੱਠ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਜੀ ਜਿਹੜੇ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ, ਜਿਵੇਂ ਕਿ ਜਿਹੜਾ 5 ਲੱਖ ਵਾਲਾ ਬੀਮੇ ਵਾਲਾ ਕਾਰਡ ਆ ਉਹਦਾ, ਤੇ ਕਿਸਾਨੀ ਜਿਹੜਾ 6000 ਮੋਦੀ ਸਰਕਾਰ, ਕੇਂਦਰ ਸਰਕਾਰ ਵੱਲੋਂ ਆਉਂਦਾ ਉਹਦਾ, ਤੇ ਕੱਚੇ ਘਰਾਂ ਵਾਸਤੇ ਉਹਨਾਂ ਵਾਸਤੇ, ਤੇ ਵਿਧਵਾ ਪੈਨਸ਼ਨ ਤੇ ਬੁਢਾਪੇ ਪੈਨਸ਼ਨ ਵਾਲੇ, ਇਹਨਾਂ ਦੇ ਕਾਗਜ਼ ਭਰੇ ਜਾਣਗੇ ਜੀ ਫਾਰਮ ਆਨਲਾਈਨ।
ਮਤਲਬ ਉਹ ਕੱਲ੍ਹ ਨੂੰ ਪਿੰਡ ਵਾਲੇ ਲਾਹਾ ਲੈ ਸਕਦੇ ਨੇ ਜਾਂ ਕੋਈ ਹੋਰ ਬਾਹਰੋਂ ਵੀ ਆ ਸਕਦਾ?
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ ਪੰਚਾਇਤ ਦੀ।
ਠੀਕ ਹੈ।
ਹਾਂ।
ਪੰਚਾਇਤ ਵੱਲੋਂ ਲਗਾਇਆ।
ਆਲੇ ਦੁਆਲੇ ਪਿੰਡਾਂ ਵੱਲੋਂ ਵੀ ਆ ਸਕਦੇ ਨੇ।
ਠੀਕ ਹੈ।
ਹਾਂ ਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਮਤਲਬ ਕੀ ਕੀ ਸੁਵਿਧਾਵਾਂ ਮਿਲਣਗੀਆਂ ਲੋਕਾਂ ਨੂੰ, ਉਹ ਤਾਂ ਦੱਸਤਾ ਇਹਨਾਂ ਨੇ। ਉਹਦੇ ਵਿੱਚ ਮਤਲਬ ਕੀ ਕੀ ਡਾਕੂਮੈਂਟ ਚਾਹੀਦੇ, ਉਹ ਦੱਸ ਦਿਓ ਮਾੜਾ ਜਿਹਾ।
ਪਹਿਲਾਂ ਤਾਂ ਮੀਡੀਆ ਨੂੰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ ਨੂੰ ਪੰਚਾਇਤ ਅਤੇ ਲੋਕ ਸੇਵਾ ਕਲੱਬ ਵੱਲੋਂ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਆਯੁਸ਼ਮਾਨ ਕਾਰਡ 70 ਸਾਲ ਤੋਂ ਵੱਧ ਉਮਰ ਜਿਨ੍ਹਾਂ ਨੂੰ ਲੋੜੀਂਦਾ ਦਸਤਾਵੇਜ਼ ਆਧਾਰ ਕਾਰਡ ਇਕੱਲਾ, ਆਯੁਸ਼ਮਾਨ ਕਾਰਡ 5 ਲੱਖ ਤੱਕ ਦਾ ਮੁਫਤ ਬੀਮਾ, ਮੁਫਤ ਇਲਾਜ ਵਾਲਾ ਕਾਰਡ, ਉਹ 'ਚ ਆਧਾਰ card, ration card, J form Aadhaar card ਤੇ ਮੋਬਾਈਲ ਨਾਲ ਅਟੈਚ ਆਧਾਰ ਕਾਰਡ। ਜੇ ਫਾਰਮ ਇਕੱਲਾ ਜਨਰਲ ਕੈਟਾਗਰੀ ਵਾਸਤੇ ਜ਼ਰੂਰੀ ਹੈ, ਦੂਜੀ ਵਾਸਤੇ ਜ਼ਰੂਰੀ ਨਹੀਂ। ਬਾਕੀ ਉਸ ਤੋਂ ਬਾਅਦ ਕਿਸਾਨ ਜਿਹੜੇ 6000 ਰੁਪਇਆ ਸਾਲ ਦਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਉਹ ਇਕੱਲੇ ਕਿਸਾਨਾਂ ਵਾਸਤੇ, ਜਿਹਦੇ ਨਾਲ ਜ਼ਮੀਨ ਆ ਉਹਨਾਂ ਵਾਸਤੇ ਚਾਹੀਦਾ ਆਪਾਂ ਨੂੰ ਆਧਾਰ ਕਾਰਡ, ਜੇ ਫਾਰਮ, ਨਵੀਂ ਫਰਦ ਤੇ ਆਧਾਰ ਕਾਰਡ ਤੇ ਲਿੰਕ ਮੋਬਾਈਲ ਨੰਬਰ। ਉਸ ਤੋਂ ਬਾਅਦ ਜੀ ਆਵਾਸ ਯੋਜਨਾ ਕੱਚੇ ਘਰਾਂ ਵਾਸਤੇ, ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਆਧਾਰ card, ration card, J form, PAN card, bank ਦਾ ਖਾਤਾ, ਜ਼ਮੀਨ ਦੇ ਦਸਤਾਵੇਜ਼ ਤੇ ਆਮਦਨ ਤੇ ਫੋਟੋਆਂ, ਠੀਕ ਹੈ ਜੀ। ਤੇ ਇੱਕ ਪੈਨਸ਼ਨ ਹੈ ਜੀ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ, ਇਹਦੇ ਵਾਸਤੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਬੈਂਕ ਦਾ ਖਾਤਾ ਜੀ।
ਇਹਦਾ ਸਮਾਂ ਦੱਸ ਦਿਓ ਇੱਕ ਨਾਲ ਨਾਲ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਠੀਕ ਹੈ ਜੀ।
ਸਾਰੇ ਵੱਧ ਤੋਂ ਵੱਧ ਪਹੁੰਚਣ ਜੀ ਪਿੰਡ ਵਾਸੀ, ਸਹੂਲਤ ਦਾ ਲਾਭ ਲੈਣ, ਫਾਰਮ ਸਾਰਿਆਂ ਦੇ ਭਰ ਕੇ। ਇਹਨਾਂ ਦਾ ਇਹ ਨਹੀਂ ਵੀ ਇਕੱਲੇ ਭਰ ਕੇ ਛੱਡਾਂਗੇ, ਇਹਨਾਂ ਦੀ ਉਦੋਂ ਬਾਅਦ ਅਸੀਂ ਵੈਰੀਫਾਈ ਕਰਕੇ ਇਹਨਾਂ ਨੂੰ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਹੋ ਸਕੇ।
ਠੀਕ ਹੈ ਜੀ। ਹੋਰ ਪਿੰਡ ਦੇ ਕੀ ਕੀ ਕੰਮ ਕਾਰ ਹੋ ਰਹੇ ਨੇ?
ਕੰਮ ਪਿੰਡ ਦੇ ਚੱਲ ਰਹੇ ਨੇ ਜੀ, ਰੂਟੀਨ ਵਾਈਜ਼ ਇਹ ਤਾਂ ਚੱਲੀ ਜਾਣਗੇ, ਗਲੀਆਂ ਨਾਲੀਆਂ ਤਾਂ ਪਿੰਡ ਦੇ ਕਰੀ ਜਾਵਾਂਗੇ। ਚਲੋ ਨਵੀਆਂ ਗ੍ਰਾਂਟਾਂ ਹੁਣ ਮੰਤਰੀ ਸਾਹਿਬ ਹੋਰੀ ਆਣਗੇ, ਆ ਜਾਣਗੇ ਹੁਣ ਪੰਜਾਬ 'ਚ, ਹੁਣ ਪੰਜਾਬ 'ਚ ਕੰਮ ਕਰਾਂਗੇ। ਤੇ ਵਧੀਆ ਜਗ੍ਹਾ ਸਾਡੇ ਪਿੰਡ ਛਾਜਲੀ ਮੇਨ ਬਾਜ਼ਾਰ ਪਰਸ਼ੂਰਾਮ ਧਰਮਸ਼ਾਲਾ 'ਚ ਜੀ, ਚੌਂਕ ਦੇ ਲਵੇ ਨਾਲ ਲੱਗਦੀ ਪੰਡਤਾਂ ਦੀ ਧਰਮਸ਼ਾਲਾ ਹੈ, ਉੱਥੇ ਜੀ 10:30 ਵਜੇ ਤੋਂ 4 ਵਜੇ ਤੱਕ।
ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ।
ਹਾਂਜੀ ਮੈਂਬਰ ਸਾਹਿਬ, ਕੱਲ੍ਹ ਨੂੰ ਕਾਹਦੇ ਕਾਹਦੇ ਫਾਰਮ ਭਰੇ ਜਾਣਗੇ, ਕਿਸ ਵਿਸ਼ੇ 'ਚ ਅੱਜ ਇਕੱਠ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਜੀ ਜਿਹੜੇ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ, ਜਿਵੇਂ ਕਿ ਜਿਹੜਾ 5 ਲੱਖ ਵਾਲਾ ਬੀਮੇ ਵਾਲਾ ਕਾਰਡ ਆ ਉਹਦਾ, ਤੇ ਕਿਸਾਨੀ ਜਿਹੜਾ 6000 ਮੋਦੀ ਸਰਕਾਰ, ਕੇਂਦਰ ਸਰਕਾਰ ਵੱਲੋਂ ਆਉਂਦਾ ਉਹਦਾ, ਤੇ ਕੱਚੇ ਘਰਾਂ ਵਾਸਤੇ, ਉਹਨਾਂ ਵਾਸਤੇ, ਤੇ ਵਿਧਵਾ ਪੈਨਸ਼ਨ ਤੇ ਬੁਢਾਪੇ ਪੈਨਸ਼ਨ ਵਾਲੇ, ਇਹਨਾਂ ਦੇ ਕਾਗਜ਼ ਭਰੇ ਜਾਣਗੇ ਜੀ ਫਾਰਮ ਆਨਲਾਈਨ।
ਉਹ ਕੱਲ੍ਹ ਨੂੰ ਪਿੰਡ ਵਾਲੇ ਲਾਹਾ ਲੈ ਸਕਦੇ ਨੇ ਜਾਂ ਕੋਈ ਹੋਰ ਬਾਹਰੋਂ ਵੀ ਆ ਸਕਦਾ?
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ ਪੰਚਾਇਤ ਦੀ।
ਠੀਕ ਹੈ।
ਹਾਂ।
ਪੰਚਾਇਤ ਵੱਲੋਂ ਲਗਾਇਆ।
ਆਲੇ ਦੁਆਲੇ ਪਿੰਡਾਂ ਵੱਲੋਂ ਵੀ ਆ ਸਕਦੇ ਨੇ।
ਠੀਕ ਹੈ।
ਹਾਂ ਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਮਤਲਬ ਕੀ ਕੀ ਸੁਵਿਧਾਵਾਂ ਮਿਲਣਗੀਆਂ ਲੋਕਾਂ ਨੂੰ, ਉਹ ਤਾਂ ਦੱਸਤਾ ਇਹਨਾਂ ਨੇ। ਉਹਦੇ ਵਿੱਚ ਮਤਲਬ ਕੀ ਕੀ ਡਾਕੂਮੈਂਟ ਚਾਹੀਦੇ, ਉਹ ਦੱਸ ਦਿਓ ਮਾੜਾ ਜਿਹਾ।
ਪਹਿਲਾਂ ਤਾਂ ਮੀਡੀਆ ਨੂੰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਨੂੰ ਪੰਚਾਇਤ ਅਤੇ ਲੋਕ ਸੇਵਾ ਕਲੱਬ ਵੱਲੋਂ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਆਯੁਸ਼ਮਾਨ ਕਾਰਡ 70 ਸਾਲ ਤੋਂ ਵੱਧ ਉਮਰ ਜਿਨ੍ਹਾਂ ਨੂੰ ਲੋੜੀਂਦਾ ਦਸਤਾਵੇਜ਼ ਆਧਾਰ ਕਾਰਡ ਇਕੱਲਾ, ਆਯੁਸ਼ਮਾਨ ਕਾਰਡ 5 ਲੱਖ ਤੱਕ ਦਾ ਮੁਫਤ ਬੀਮਾ, ਮੁਫਤ ਇਲਾਜ ਵਾਲਾ ਕਾਰਡ, ਉਹ 'ਚ ਆਧਾਰ ਕਾਰਡ, ਰਾਸ਼ਨ ਕਾਰਡ, ਜੇ ਫਾਰਮ ਆਧਾਰ ਕਾਰਡ ਤੇ ਮੋਬਾਈਲ ਨਾਲ ਅਟੈਚ ਆਧਾਰ ਕਾਰਡ। ਜੇ ਫਾਰਮ ਇਕੱਲਾ ਜਨਰਲ ਕੈਟਾਗਰੀ ਵਾਸਤੇ ਜ਼ਰੂਰੀ ਹੈ, ਦੂਜੀ ਵਾਸਤੇ ਜ਼ਰੂਰੀ ਨਹੀਂ। ਬਾਕੀ ਉਸ ਤੋਂ ਬਾਅਦ ਕਿਸਾਨ ਜਿਹੜੇ 6000 ਰੁਪਇਆ ਸਾਲ ਦਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਉਹ ਇਕੱਲੇ ਕਿਸਾਨਾਂ ਵਾਸਤੇ, ਜਿਹਦੇ ਨਾਲ ਜ਼ਮੀਨ ਆ ਉਹਨਾਂ ਵਾਸਤੇ ਚਾਹੀਦਾ ਆਪਾਂ ਨੂੰ ਆਧਾਰ ਕਾਰਡ, ਜੇ ਫਾਰਮ, ਨਵੀਂ ਫਰਦ ਤੇ ਆਧਾਰ ਕਾਰਡ ਤੇ ਲਿੰਕ ਮੋਬਾਈਲ ਨੰਬਰ। ਉਸ ਤੋਂ ਬਾਅਦ ਜੀ ਆਵਾਸ ਯੋਜਨਾ ਕੱਚੇ ਘਰਾਂ ਵਾਸਤੇ, ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਆਧਾਰ card, ration card, ਜੇ ਫਾਰਮ, ਪੈਨ ਕਾਰਡ, ਬੈਂਕ ਦਾ ਖਾਤਾ, ਜ਼ਮੀਨ ਦੇ ਦਸਤਾਵੇਜ਼ ਤੇ ਆਮਦਨ ਤੇ ਫੋਟੋਆਂ, ਠੀਕ ਹੈ ਜੀ। ਤੇ ਇੱਕ ਪੈਨਸ਼ਨ ਹੈ ਜੀ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ, ਇਹਦੇ ਵਾਸਤੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਬੈਂਕ ਦਾ ਖਾਤਾ ਜੀ।
ਇਹਦਾ ਸਮਾਂ ਦੱਸ ਦਿਓ ਇੱਕ ਨਾਲ ਨਾਲ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਠੀਕ ਹੈ ਜੀ।
ਸਾਰੇ ਵੱਧ ਤੋਂ ਵੱਧ ਪਹੁੰਚਣ ਜੀ ਪਿੰਡ ਵਾਸੀ, ਸਹੂਲਤ ਦਾ ਲਾਭ ਲੈਣ, ਫਾਰਮ ਸਾਰਿਆਂ ਦੇ ਭਰ ਕੇ। ਇਹਨਾਂ ਦਾ ਇਹ ਨਹੀਂ ਵੀ ਇਕੱਲੇ ਭਰ ਕੇ ਛੱਡਾਂਗੇ, ਇਹਨਾਂ ਦੀ ਉਦੋਂ ਬਾਅਦ ਅਸੀਂ ਵੈਰੀਫਾਈ ਕਰਕੇ ਇਹਨਾਂ ਨੂੰ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਹੋ ਸਕੇ।
ਠੀਕ ਹੈ ਜੀ। ਹੋਰ ਪਿੰਡ ਦੇ ਕੀ ਕੀ ਕੰਮ ਕਾਰ ਹੋ ਰਹੇ ਨੇ?
ਕੰਮ ਪਿੰਡ ਦੇ ਚੱਲ ਰਹੇ ਨੇ ਜੀ, ਰੂਟੀਨ ਵਾਈਜ਼ ਇਹ ਤਾਂ ਚੱਲੀ ਜਾਣਗੇ, ਗਲੀਆਂ ਨਾਲੀਆਂ ਤਾਂ ਪਿੰਡ ਦੇ ਕਰੀ ਜਾਵਾਂਗੇ। ਚਲੋ ਨਵੀਆਂ ਗ੍ਰਾਂਟਾਂ ਹੁਣ ਮੰਤਰੀ ਸਾਹਿਬ ਹੋਰੀ ਆਣਗੇ, ਆ ਜਾਣਗੇ ਹੁਣ ਪੰਜਾਬ 'ਚ, ਹੁਣ ਪੰਜਾਬ 'ਚ ਕੰਮ ਕਰਾਂਗੇ। ਤੇ ਵਧੀਆ ਜਗ੍ਹਾ ਸਾਡੇ ਪਿੰਡ ਛਾਜਲੀ ਮੇਨ ਬਾਜ਼ਾਰ ਪਰਸ਼ੂਰਾਮ ਧਰਮਸ਼ਾਲਾ 'ਚ ਜੀ, ਚੌਂਕ ਦੇ ਲਵੇ ਨਾਲ ਲੱਗਦੀ ਪੰਡਤਾਂ ਦੀ ਧਰਮਸ਼ਾਲਾ ਹੈ, ਉੱਥੇ ਜੀ 10:30 ਵਜੇ ਤੋਂ 4 ਵਜੇ ਤੱਕ।
ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ।
ਹਾਂਜੀ ਮੈਂਬਰ ਸਾਹਿਬ, ਕੱਲ੍ਹ ਨੂੰ ਕਾਹਦੇ ਕਾਹਦੇ ਫਾਰਮ ਭਰੇ ਜਾਣਗੇ, ਕਿਸ ਵਿਸ਼ੇ 'ਚ ਅੱਜ ਇਕੱਠ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਜੀ ਜਿਹੜੇ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ, ਜਿਵੇਂ ਕਿ ਜਿਹੜਾ 5 ਲੱਖ ਵਾਲਾ ਬੀਮੇ ਵਾਲਾ ਕਾਰਡ ਆ ਉਹਦਾ, ਤੇ ਕਿਸਾਨੀ ਜਿਹੜਾ 6000 ਮੋਦੀ ਸਰਕਾਰ, ਕੇਂਦਰ ਸਰਕਾਰ ਵੱਲੋਂ ਆਉਂਦਾ ਉਹਦਾ, ਤੇ ਕੱਚੇ ਘਰਾਂ ਵਾਸਤੇ ਉਹਨਾਂ ਵਾਸਤੇ, ਤੇ ਵਿਧਵਾ ਪੈਨਸ਼ਨ ਤੇ ਬੁਢਾਪੇ ਪੈਨਸ਼ਨ ਵਾਲੇ, ਇਹਨਾਂ ਦੇ ਕਾਗਜ਼ ਭਰੇ ਜਾਣਗੇ ਜੀ ਫਾਰਮ ਆਨਲਾਈਨ।
ਉਹ ਕੱਲ੍ਹ ਨੂੰ ਪਿੰਡ ਵਾਲੇ ਲਾਹਾ ਲੈ ਸਕਦੇ ਨੇ ਜਾਂ ਕੋਈ ਹੋਰ ਬਾਹਰੋਂ ਵੀ ਆ ਸਕਦਾ?
ਪਿੰਡਾਂ ਵਾਲਿਆਂ ਵਾਸਤੇ ਲਾਏ ਜੀ ਇਹ ਕੈਂਪ ਆਪਾਂ ਨੇ ਪੰਚਾਇਤ ਦੀ।
ਠੀਕ ਹੈ।
ਹਾਂ।
ਪੰਚਾਇਤ ਵੱਲੋਂ ਲੱਗਾ।
ਆਲੇ ਦੁਆਲੇ ਪਿੰਡਾਂ ਵੱਲੋਂ ਵੀ ਆ ਸਕਦੇ ਨੇ।
ਠੀਕ ਹੈ।
ਹਾਂ ਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਮਤਲਬ ਕੀ ਕੀ ਸੁਵਿਧਾਵਾਂ ਮਿਲਣਗੀਆਂ ਲੋਕਾਂ ਨੂੰ, ਉਹ ਤਾਂ ਦੱਸਤਾ ਇਹਨਾਂ ਨੇ। ਉਹਦੇ ਵਿੱਚ ਮਤਲਬ ਕੀ ਕੀ ਡਾਕੂਮੈਂਟ ਚਾਹੀਦੇ, ਉਹ ਦੱਸ ਦਿਓ ਮਾੜਾ ਜਿਹਾ।
ਪਹਿਲਾਂ ਤਾਂ ਮੀਡੀਆ ਨੂੰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ ਨੂੰ ਪੰਚਾਇਤ ਅਤੇ ਲੋਕ ਸੇਵਾ ਕਲੱਬ ਵੱਲੋਂ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਆਯੁਸ਼ਮਾਨ ਕਾਰਡ 70 ਸਾਲ ਤੋਂ ਵੱਧ ਉਮਰ ਜਿਨ੍ਹਾਂ ਨੂੰ ਲੋੜੀਂਦਾ ਦਸਤਾਵੇਜ਼ ਆਧਾਰ ਕਾਰਡ ਇਕੱਲਾ, ਆਯੁਸ਼ਮਾਨ ਕਾਰਡ 5 ਲੱਖ ਤੱਕ ਦਾ ਮੁਫਤ ਬੀਮਾ, ਮੁਫਤ ਇਲਾਜ ਵਾਲਾ ਕਾਰਡ, ਉਹ 'ਚ ਆਧਾਰ card, ration card, J form ਆਧਾਰ ਕਾਰਡ ਤੇ ਮੋਬਾਈਲ ਨਾਲ ਅਟੈਚ ਆਧਾਰ ਕਾਰਡ। ਜੇ ਫਾਰਮ ਇਕੱਲਾ ਜਨਰਲ ਕੈਟਾਗਰੀ ਵਾਸਤੇ ਜ਼ਰੂਰੀ ਹੈ, ਦੂਜੀ ਵਾਸਤੇ ਜ਼ਰੂਰੀ ਨਹੀਂ। ਬਾਕੀ ਉਸ ਤੋਂ ਬਾਅਦ ਕਿਸਾਨ ਜਿਹੜੇ 6000 ਰੁਪਇਆ ਸਾਲ ਦਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਉਹ ਇਕੱਲੇ ਕਿਸਾਨਾਂ ਵਾਸਤੇ, ਜਿਹਦੇ ਨਾਲ ਜ਼ਮੀਨ ਆ ਉਹਨਾਂ ਵਾਸਤੇ ਚਾਹੀਦਾ ਆਪਾਂ ਨੂੰ ਆਧਾਰ ਕਾਰਡ, ਜੇ ਫਾਰਮ, ਨਵੀਂ ਫਰਦ ਤੇ ਆਧਾਰ ਕਾਰਡ ਤੇ ਲਿੰਕ ਮੋਬਾਈਲ ਨੰਬਰ। ਉਸ ਤੋਂ ਬਾਅਦ ਜੀ ਆਵਾਸ ਯੋਜਨਾ ਕੱਚੇ ਘਰਾਂ ਵਾਸਤੇ, ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਆਧਾਰ card, ration card, J form, PAN card, bank ਦਾ ਖਾਤਾ, ਜ਼ਮੀਨ ਦੇ ਦਸਤਾਵੇਜ਼ ਤੇ ਆਮਦਨ ਤੇ ਫੋਟੋਆਂ, ਠੀਕ ਹੈ ਜੀ। ਤੇ ਇੱਕ ਪੈਨਸ਼ਨ ਹੈ ਜੀ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ, ਇਹਦੇ ਵਾਸਤੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਬੈਂਕ ਦਾ ਖਾਤਾ ਜੀ।
ਇਹਦਾ ਸਮਾਂ ਦੱਸ ਦਿਓ ਇੱਕ ਨਾਲ ਨਾਲ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਠੀਕ ਹੈ ਜੀ।
ਸਾਰੇ ਵੱਧ ਤੋਂ ਵੱਧ ਪਹੁੰਚਣ ਜੀ ਪਿੰਡ ਵਾਸੀ, ਸਹੂਲਤ ਦਾ ਲਾਭ ਲੈਣ, ਫਾਰਮ ਸਾਰਿਆਂ ਦੇ ਭਰ ਕੇ। ਇਹਨਾਂ ਦਾ ਇਹ ਨਹੀਂ ਵੀ ਇਕੱਲੇ ਭਰ ਕੇ ਛੱਡਾਂਗੇ, ਇਹਨਾਂ ਦੀ ਉਦੋਂ ਬਾਅਦ ਅਸੀਂ ਵੈਰੀਫਾਈ ਕਰਕੇ ਇਹਨਾਂ ਨੂੰ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਹੋ ਸਕੇ।
ਠੀਕ ਹੈ ਜੀ। ਹੋਰ ਪਿੰਡ ਦੇ ਕੀ ਕੀ ਕੰਮ ਕਾਰ ਹੋ ਰਹੇ ਨੇ?
ਕੰਮ ਪਿੰਡ ਦੇ ਚੱਲ ਰਹੇ ਨੇ ਜੀ, ਰੂਟੀਨ ਵਾਈਜ਼ ਇਹ ਤਾਂ ਚੱਲੀ ਜਾਣਗੇ, ਗਲੀਆਂ ਨਾਲੀਆਂ ਤਾਂ ਪਿੰਡ ਦੇ ਕਰੀ ਜਾਵਾਂਗੇ। ਚਲੋ ਨਵੀਆਂ ਗ੍ਰਾਂਟਾਂ ਹੁਣ ਮੰਤਰੀ ਸਾਹਿਬ ਹੋਰੀ ਆਣਗੇ, ਆ ਜਾਣਗੇ ਹੁਣ ਪੰਜਾਬ 'ਚ, ਹੁਣ ਪੰਜਾਬ 'ਚ ਕੰਮ ਕਰਾਂਗੇ। ਤੇ ਵਧੀਆ ਜਗ੍ਹਾ ਸਾਡੇ ਪਿੰਡ ਛਾਜਲੀ ਮੇਨ ਬਾਜ਼ਾਰ ਪਰਸ਼ੂਰਾਮ ਧਰਮਸ਼ਾਲਾ 'ਚ ਜੀ, ਚੌਂਕ ਦੇ ਲਵੇ ਨਾਲ ਲੱਗਦੀ ਪੰਡਤਾਂ ਦੀ ਧਰਮਸ਼ਾਲਾ ਹੈ, ਉੱਥੇ ਜੀ 10:30 ਵਜੇ ਤੋਂ 4 ਵਜੇ ਤੱਕ।
ਉਰੇ ਆ ਜਾ ਉਰੇ।
ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਪਿੰਡਾਂ ਵਾਲਿਆਂ ਵਾਸਤੇ ਲਾਇਆ ਜੀ ਇਹ ਕੈਂਪ ਆਪਾਂ ਨੇ।
ਹਾਂਜੀ ਮੈਂਬਰ ਸਾਹਿਬ, ਕੱਲ੍ਹ ਨੂੰ ਕਾਹਦੇ ਕਾਹਦੇ ਫਾਰਮ ਭਰੇ ਜਾਣਗੇ, ਕਿਸ ਵਿਸ਼ੇ 'ਚ ਅੱਜ ਇਕੱਠ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਜੀ ਜਿਹੜੇ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਫਾਰਮ ਭਰੇ ਜਾਣਗੇ, ਜਿਵੇਂ ਕਿ ਜਿਹੜਾ 5 ਲੱਖ ਵਾਲਾ ਬੀਮੇ ਵਾਲਾ ਕਾਰਡ ਆ ਉਹਦਾ, ਤੇ ਕਿਸਾਨੀ ਜਿਹੜਾ 6000 ਮੋਦੀ ਸਰਕਾਰ, ਕੇਂਦਰ ਸਰਕਾਰ ਵੱਲੋਂ ਆਉਂਦਾ ਉਹਦਾ, ਤੇ ਕੱਚੇ ਘਰਾਂ ਵਾਸਤੇ, ਉਹਨਾਂ ਵਾਸਤੇ, ਤੇ ਵਿਧਵਾ ਪੈਨਸ਼ਨ ਤੇ ਬੁਢਾਪੇ ਪੈਨਸ਼ਨ ਵਾਲੇ, ਇਹਨਾਂ ਦੇ ਕਾਗਜ਼ ਭਰੇ ਜਾਣਗੇ ਜੀ ਫਾਰਮ ਆਨਲਾਈਨ।
ਉਹ ਕੱਲ੍ਹ ਨੂੰ ਪਿੰਡ ਵਾਲੇ ਲਾਹਾ ਲੈ ਸਕਦੇ ਨੇ ਜਾਂ ਕੋਈ ਹੋਰ ਬਾਹਰੋਂ ਵੀ ਆ ਸਕਦਾ?
ਪਿੰਡਾਂ ਵਾਲਿਆਂ ਵਾਸਤੇ ਲਾਇਆ ਜੀ ਇਹ ਕੈਂਪ ਆਪਾਂ ਨੇ ਪੰਚਾਇਤ ਦੀ।
ਠੀਕ ਹੈ।
ਹਾਂ।
ਪੰਚਾਇਤ ਵੱਲੋਂ ਲਗਾਇਆ।
ਆਲੇ ਦੁਆਲੇ ਪਿੰਡਾਂ ਵੱਲੋਂ ਵੀ ਆ ਸਕਦੇ ਨੇ।
ਠੀਕ ਹੈ।
ਹਾਂ ਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਮਤਲਬ ਕੀ ਕੀ ਸੁਵਿਧਾਵਾਂ ਮਿਲਣਗੀਆਂ ਲੋਕਾਂ ਨੂੰ, ਉਹ ਤਾਂ ਦੱਸਤਾ ਇਹਨਾਂ ਨੇ। ਉਹਦੇ ਵਿੱਚ ਮਤਲਬ ਕੀ ਕੀ ਡਾਕੂਮੈਂਟ ਚਾਹੀਦੇ, ਉਹ ਦੱਸ ਦਿਓ ਮਾੜਾ ਜਿਹਾ।
ਪਹਿਲਾਂ ਤਾਂ ਮੀਡੀਆ ਨੂੰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਨੂੰ ਪੰਚਾਇਤ ਅਤੇ ਲੋਕ ਸੇਵਾ ਕਲੱਬ ਵੱਲੋਂ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਆਯੁਸ਼ਮਾਨ ਕਾਰਡ 70 ਸਾਲ ਤੋਂ ਵੱਧ ਉਮਰ, ਜਿਨ੍ਹਾਂ ਨੂੰ ਲੋੜੀਂਦਾ ਦਸਤਾਵੇਜ਼ ਆਧਾਰ ਕਾਰਡ ਇਕੱਲਾ, ਆਯੁਸ਼ਮਾਨ ਕਾਰਡ 5 ਲੱਖ ਤੱਕ ਦਾ ਮੁਫਤ ਬੀਮਾ, ਮੁਫਤ ਇਲਾਜ ਵਾਲਾ ਕਾਰਡ, ਉਹ 'ਚ ਆਧਾਰ ਕਾਰਡ, ਰਾਸ਼ਨ ਕਾਰਡ, ਜੇ ਫਾਰਮ ਆਧਾਰ ਕਾਰਡ ਤੇ ਮੋਬਾਈਲ ਨਾਲ ਅਟੈਚ ਆਧਾਰ ਕਾਰਡ। ਜੇ ਫਾਰਮ ਇਕੱਲਾ ਜਨਰਲ ਕੈਟਾਗਰੀ ਵਾਸਤੇ ਜ਼ਰੂਰੀ ਹੈ, ਦੂਜੀ ਵਾਸਤੇ ਜ਼ਰੂਰੀ ਨਹੀਂ। ਬਾਕੀ ਉਸ ਤੋਂ ਬਾਅਦ ਕਿਸਾਨ ਜਿਹੜੇ 6000 ਰੁਪਇਆ ਸਾਲ ਦਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਉਹ ਇਕੱਲੇ ਕਿਸਾਨਾਂ ਵਾਸਤੇ, ਜਿਹਦੇ ਨਾਲ ਜ਼ਮੀਨ ਆ ਉਹਨਾਂ ਵਾਸਤੇ ਚਾਹੀਦਾ ਆਪਾਂ ਨੂੰ ਆਧਾਰ ਕਾਰਡ, ਜੇ ਫਾਰਮ, ਨਵੀਂ ਫਰਦ ਤੇ ਆਧਾਰ ਕਾਰਡ ਤੇ ਲਿੰਕ ਮੋਬਾਈਲ ਨੰਬਰ। ਉਸ ਤੋਂ ਬਾਅਦ ਜੀ ਆਵਾਸ ਯੋਜਨਾ ਕੱਚੇ ਘਰਾਂ ਵਾਸਤੇ, ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਆਧਾਰ card, ration card, ਜੇ ਫਾਰਮ, ਪੈਨ ਕਾਰਡ, ਬੈਂਕ ਦਾ ਖਾਤਾ, ਜ਼ਮੀਨ ਦੇ ਦਸਤਾਵੇਜ਼ ਤੇ ਆਮਦਨ ਤੇ ਫੋਟੋਆਂ, ਠੀਕ ਹੈ ਜੀ। ਤੇ ਇੱਕ ਪੈਨਸ਼ਨ ਹੈ ਜੀ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ, ਇਹਦੇ ਵਾਸਤੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਬੈਂਕ ਦਾ ਖਾਤਾ ਜੀ।
ਇਹਦਾ ਸਮਾਂ ਦੱਸ ਦਿਓ ਇੱਕ ਨਾਲ ਨਾਲ।
ਸਮਾਂ ਜੀ ਇਹ 10:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਠੀਕ ਹੈ ਜੀ।
ਸਾਰੇ ਵੱਧ ਤੋਂ ਵੱਧ ਪਹੁੰਚਣ ਜੀ ਪਿੰਡ ਵਾਸੀ, ਸਹੂਲਤ ਦਾ ਲਾਭ ਲੈਣ, ਫਾਰਮ ਸਾਰਿਆਂ ਦੇ ਭਰ ਕੇ। ਇਹਨਾਂ ਦਾ ਇਹ ਨਹੀਂ ਵੀ ਇਕੱਲੇ ਭਰ ਕੇ ਛੱਡਾਂਗੇ, ਇਹਨਾਂ ਦੀ ਉਦੋਂ ਬਾਅਦ ਅਸੀਂ ਵੈਰੀਫਾਈ ਕਰਕੇ ਇਹਨਾਂ ਨੂੰ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਹੋ ਸਕੇ।
ਠੀਕ ਹੈ ਜੀ। ਹੋਰ ਪਿੰਡ ਦੇ ਕੀ ਕੀ ਕੰਮ ਕਾਰ ਹੋ ਰਹੇ ਨੇ?
ਕੰਮ ਪਿੰਡ ਦੇ ਚੱਲ ਰਹੇ ਨੇ ਜੀ, ਰੂਟੀਨ ਵਾਈਜ਼ ਇਹ ਤਾਂ ਚੱਲੀ ਜਾਣਗੇ, ਗਲੀਆਂ ਨਾਲੀਆਂ ਤਾਂ ਪਿੰਡ ਦੇ ਕਰੀ ਜਾਵਾਂਗੇ। ਚਲੋ ਨਵੀਆਂ ਗ੍ਰਾਂਟਾਂ ਹੁਣ ਮੰਤਰੀ ਸਾਹਿਬ ਹੋਰੀ ਆਣਗੇ, ਆ ਜਾਣਗੇ ਹੁਣ ਪੰਜਾਬ 'ਚ, ਹੁਣ ਪੰਜਾਬ 'ਚ ਕੰਮ ਕਰਾਂਗੇ। ਤੇ ਵਧੀਆ ਜਗ੍ਹਾ ਸਾਡੇ ਪਿੰਡ ਛਾਜਲੀ ਮੇਨ ਬਾਜ਼ਾਰ ਪਰਸ਼ੂਰਾਮ ਧਰਮਸ਼ਾਲਾ 'ਚ ਜੀ, ਚੌਂਕ ਦੇ ਲਵੇ ਨਾਲ ਲੱਗਦੀ ਪੰਡਤਾਂ ਦੀ ਧਰਮਸ਼ਾਲਾ ਹੈ, ਉੱਥੇ ਜੀ 10:30 ਵਜੇ ਤੋਂ 4 ਵਜੇ ਤੱਕ।
ਉਰੇ ਆ ਜਾ, ਉਰੇ। ਉਰੇ ਆਓ, ਉਰੇ ਆ ਜਾ ਚਾਚੇ।